ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ। ਸਰਦੀਆਂ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਚੇਂਜਸ ਨੇ ਜਿਹੜੇ, ਬਹੁਤ ਸਾਰੇ ਬਦਲਾਵ ਨੇ ਜਿਹੜੇ ਮਰਦਾਂ ਦੇ ਸਰੀਰ 'ਚ ਵੀ ਆਉਂਦੇ ਨੇ ਔਰ ਔਰਤਾਂ ਦੇ ਸਰੀਰ 'ਚ ਵੀ ਆਉਂਦੇ ਨੇ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਸਰੀਰਕ ਤਾਪਮਾਨ ਤੇ ਇਸ ਦੇ ਹੋਰ ਵਿਗਿਆਨਿਕ ਕਈ ਕਈ ਕਾਰਨ ਹੋ ਸਕਦੇ ਨੇ, ਜਿਨ੍ਹਾਂ ਦੇ ਬਾਰੇ ਜ਼ਿਕਰ ਕਰਾਂਗੇ। ਪਰ ਇੱਕ ਗੱਲ ਜਿਸ ਦੇ ਬਾਰੇ ਸ਼ਾਇਦ ਤੁਸੀਂ ਕਦੇ ਸੁਣਿਆ ਵੀ ਹੋਵੇਗਾ ਔਰ ਮਹਿਸੂਸ ਵੀ ਕੀਤਾ ਹੋਵੇਗਾ ਕਿ ਸਰਦੀਆਂ ਦੇ ਵਿੱਚ ਮਹਿਲਾਵਾਂ ਦੇ ਪੈਰ ਮਰਦਾਂ ਦੇ ਨਾਲੋਂ ਜ਼ਿਆਦਾ ਠੰਡੇ ਕਿਉਂ ਰਹਿੰਦੇ ਨੇ। ਤਾਂ ਕਈ ਕਾਰਨ ਹੋ ਸਕਦੇ ਨੇ, ਇਹਨਾਂ ਕਾਰਨਾਂ ਦੇ ਬਾਰੇ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ। ਤਾਂ ਬਿਲਕੁਲ ਜੇਕਰ ਤੁਸੀਂ ਗਰਮ ਜੁਰਾਬਾਂ ਪਹਿਨਦੇ ਹੋ ਔਰ ਇਸ ਦੇ ਨਾਲ ਹੀ ਆਪਣੇ ਸਰੀਰ ਨੂੰ ਕਵਰ ਕਰਕੇ ਰੱਖਦੇ ਹੋ, ਫਿਰ ਵੀ ਤੁਹਾਡੇ ਪੈਰ ਠੰਡੇ ਹੁੰਦੇ ਨੇ, ਤਾਂ ਇਸ ਦੇ ਕਾਰਨ ਕੀ ਨੇ ਔਰ ਤੁਸੀਂ ਕਿਵੇਂ ਇਸ ਤੋਂ ਬਚਾਵ ਕਰ ਸਕਦੇ ਹੋ, ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਅੰਤ ਤੱਕ ਜ਼ਰੂਰ ਜੁੜੇ ਰਹਿਣਾ। ਸੋ ਕਈ ਸਰੀਰਕ ਅਤੇ ਵਿਗਿਆਨਿਕ ਕਾਰਨ ਹੋ ਸਕਦੇ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਾਂਗੇ। ਬਿਲਕੁਲ ਸਰਦੀਆਂ 'ਚ ਮਹਿਲਾਵਾਂ ਦੇ ਪੈਰਾਂ ਦਾ ਠੰਡੇ ਰਹਿਣਾ ਆਮ ਗੱਲ ਹੈ, ਪਰ ਕਈ ਵਾਰ ਇਹ ਸਮੱਸਿਆ ਮੌਸਮ ਨਾਲੋਂ ਵੀ ਵੱਧ ਸਮਾਂ ਤੱਕ ਬਣੀ ਰਹਿੰਦੀ ਹੈ। ਭਾਵੇਂ ਮੋਜੇ ਪਹਿਨੇ ਹੋਣ ਜਾਂ ਨਾ, ਪੈਰ ਹਮੇਸ਼ਾ ਠੰਡੇ ਰਹਿਣ ਦੇ ਕਈ ਵਿਗਿਆਨਿਕ ਤੇ ਸਰੀਰਕ ਕਾਰਨ ਹੁੰਦੇ ਨੇ ਜੋ ਔਰਤਾਂ ਦੇ ਵਿੱਚ ਮਰਦਾਂ ਨਾਲੋਂ ਵੱਧ ਦਿਖਦੇ ਨੇ। ਇਹ ਸਮੱਸਿਆ ਹਲਕੀ ਵੀ ਹੋ ਸਕਦੀ ਹੈ, ਪਰ ਕਈ ਵਾਰ ਇਹ ਕਿਸੇ ਸਿਹਤ ਸੰਬੰਧੀ ਸਮੱਸਿਆ ਦਾ ਸੰਕੇਤ ਵੀ ਹੋ ਸਕਦੀ ਹੈ। ਇਸ ਲਈ ਇਸ ਦੇ ਕਾਰਨਾਂ ਨੂੰ ਸਮਝਣਾ ਜ਼ਰੂਰੀ ਹੈ। ਔਰਤਾਂ ਦੇ ਪੈਰ ਜ਼ਿਆਦਾਤਰ ਠੰਡੇ ਰਹਿਣਾ ਸਰੀਰ ਦੀ ਬਣਾਵਟ, ਹਾਰਮੋਨ ਤੇ ਖੂਨ ਦੇ ਸੰਚਾਰ ਨਾਲ ਜੁੜੇ ਕਈ ਕੁਦਰਤੀ ਕਾਰਨਾਂ ਦਾ ਨਤੀਜਾ ਹੁੰਦਾ ਹੈ। ਇੱਥੇ ਵਿਸਥਾਰ ਦੇ ਨਾਲ ਤੁਹਾਨੂੰ ਦੱਸਾਂਗੇ। ਤਾਂ ਔਰਤਾਂ ਦਾ ਸਰੀਰ ਇਸ ਤਰ੍ਹਾਂ ਬਣਿਆ ਹੁੰਦਾ ਹੈ ਕਿ ਜਦੋਂ ਤਾਪਮਾਨ ਘਟਦਾ ਹੈ ਤਾਂ ਗਰਮੀ ਸਭ ਤੋਂ ਪਹਿਲਾਂ ਸਰੀਰ ਦੇ ਮਹੱਤਵਪੂਰਨ ਅੰਗ ਜਿਵੇਂ ਦਿਲ, ਦਿਮਾਗ ਤੇ ਖਾਸ ਕਰਕੇ ਪ੍ਰਜਨਨ ਤੰਤਰ ਦੇ ਵੱਲ ਭੇਜਦੀ ਹੈ। ਸੋ ਕਹਿਣ ਦਾ ਮਤਲਬ ਹੈ ਕਿ ਜਦੋਂ ਆਲੇ ਦੁਆਲੇ ਵਿੱਚ ਟੈਂਪਰੇਚਰ ਘਟਦਾ ਹੈ, ਠੰਡ ਵਧਣੀ ਸ਼ੁਰੂ ਹੁੰਦੀ ਹੈ, ਤਾਂ ਜੋ ਗਰਮੀ ਔਰਤ ਦੇ ਸਰੀਰ ਦੇ ਵਿੱਚ ਬਣਦੀ ਹੈ, ਪ੍ਰੋਡਿਊਸ ਹੁੰਦੀ ਹੈ, ਸਭ ਤੋਂ ਪਹਿਲਾਂ ਦਿਲ ਤੱਕ ਪਹੁੰਚਦੀ ਹੈ, ਦਿਮਾਗ ਤੱਕ ਪਹੁੰਚਦੀ ਹੈ ਤੇ ਖਾਸ ਕਰਕੇ ਪ੍ਰਜਨਨ ਤੰਤਰ ਦੇ ਵੱਲ ਭੇਜੀ ਜਾਂਦੀ ਹੈ। ਇਹਨਾਂ ਅੰਗਾਂ ਦੀ ਸੁਰੱਖਿਆ ਸਰੀਰ ਦੀ ਸਭ ਤੋਂ ਵੱਡੀ ਪ੍ਰਾਥਮਿਕਤਾ ਹੁੰਦੀ ਹੈ। ਸੋ ਇਸ ਪ੍ਰਕਿਰਿਆ ਦੌਰਾਨ ਖੂਨ ਹੈ ਜਿਹੜਾ ਹੱਥ ਪੈਰ ਵਰਗੇ ਬਾਹਰੀ ਹਿੱਸਿਆਂ ਤੱਕ ਘੱਟ ਪਹੁੰਚਦਾ ਹੈ, ਜਿਸ ਕਰਕੇ ਪੈਰ ਜ਼ਿਆਦਾਤਰ ਤੇ ਜਲਦੀ ਠੰਡੇ ਹੋ ਜਾਂਦੇ ਨੇ। ਇਸ ਤੋਂ ਇਲਾਵਾ ਮਹਿਲਾਵਾਂ ਦੇ ਵਿੱਚ ਮਾਸਪੇਸ਼ੀਆਂ ਦਾ ਪ੍ਰਤੀਸ਼ਤ ਕੁਦਰਤੀ ਤੌਰ ਤੇ ਘੱਟ ਹੁੰਦਾ ਹੈ। ਮਾਸਪੇਸ਼ੀਆਂ ਸਰੀਰ ਵਿੱਚ ਗਰਮੀ ਪੈਦਾ ਕਰਨ ਦਾ ਸਭ ਤੋਂ ਵੱਡਾ ਸਰੋਤ ਹੁੰਦੀਆਂ ਨੇ। ਇਸ ਲਈ ਜਦੋਂ ਮਾਸਪੇਸ਼ੀਆਂ ਘੱਟ ਹੁੰਦੀਆਂ ਨੇ ਤਾਂ ਸਰੀਰ ਵੀ ਘੱਟ ਗਰਮੀ ਤਿਆਰ ਕਰ ਪਾਉਂਦਾ ਹੈ ਤੇ ਇਸ ਦਾ ਸਿੱਧਾ ਅਸਰ ਪੈਰਾਂ ਤੇ ਦਿਖਦਾ ਹੈ, ਜਿੱਥੇ ਗਰਮੀ ਸਭ ਤੋਂ ਆਖਰ ਤੱਕ ਪਹੁੰਚਦੀ ਹੈ। ਹਾਰਮੋਨਲ ਵੀ ਇੱਕ ਮੁੱਖ ਵਜ੍ਹਾ ਹੈ। ਤਾਂ ਜੇਕਰ ਹਾਰਮੋਨਲ ਬਦਲਾਵ ਇਸ ਦਾ ਵੱਡਾ ਕਾਰਨ ਹੁੰਦਾ ਹੈ। ਐਸਟ੍ਰੋਜਨ, ਜੋ ਇਸਤਰੀਆਂ ਦਾ ਮੁੱਖ ਹਾਰਮੋਨ ਹੈ, ਖੂਨ ਦੇ ਸੰਚਾਰ ਨੂੰ ਪ੍ਰਭਾਵਿਤ ਕਰਦਾ ਹੈ। ਇਸ ਦੇ ਉਤਰ ਚੜ੍ਹਾਅ ਦੇ ਕਾਰਨ ਖੂਨ ਦੀ ਗਤੀ ਤੇ ਤਾਪਮਾਨ ਦਾ ਸੰਤੁਲਨ ਬਦਲਦਾ ਰਹਿੰਦਾ ਹੈ, ਜਿਸ ਦੇ ਨਾਲ ਹੱਥ ਪੈਰ ਹੋਰ ਵੀ ਠੰਡੇ ਮਹਿਸੂਸ ਹੁੰਦੇ ਨੇ। ਤਾਂ ਇੱਕ ਦਿਲਚਸਪ ਗੱਲ ਇਹ ਹੈ ਕਿ ਔਰਤਾਂ ਭਾਵਨਾਤਮਕ ਤੌਰ ਤੇ ਵੀ ਜ਼ਿਆਦਾ ਸੰਵੇਦਨਸ਼ੀਲ ਹੁੰਦੀਆਂ ਨੇ। ਜਦੋਂ ਤਣਾਅ ਹੁੰਦਾ ਹੈ ਤਾਂ ਸਰੀਰ ਤੁਰੰਤ ਖੂਨ ਦਾ ਸੰਚਾਰ ਕੋਰ ਦੇ ਵੱਲ ਭੇਜ ਦਿੰਦਾ ਹੈ, ਜਿਸ ਕਰਕੇ ਪੈਰਾਂ ਤੱਕ ਗਰਮੀ ਠੀਕ ਤਰ੍ਹਾਂ ਨਹੀਂ ਪਹੁੰਚ ਪਾਉਂਦੀ। ਥਾਇਰਾਇਡ ਘੱਟ ਹੋਣ ਤੇ ਸਰੀਰ ਦਾ ਮੈਟਾਬੋਲਿਜ਼ਮ ਹੌਲੀ ਹੋ ਜਾਂਦਾ ਹੈ। ਇਸ ਕਰਕੇ ਸਰੀਰ ਤਰੀਕੇ ਦੇ ਨਾਲ ਗਰਮੀ ਨਹੀਂ ਬਣਾ ਸਕਦਾ ਤੇ ਹੱਥ ਪੈਰ ਹਮੇਸ਼ਾ ਠੰਡੇ ਮਹਿਸੂਸ ਹੁੰਦੇ ਨੇ। ਕਈ ਇਸਤਰੀਆਂ ਦੇ ਵਿੱਚ ਐਨੀਮੀਆ ਜਾਂ ਖੂਨ ਦੀ ਕਮੀ ਵੀ ਪਾਈ ਜਾਂਦੀ ਹੈ।
ਆਇਰਨ ਦੀ ਕਮੀ ਦੇ ਨਾਲ ਹੀਮੋਗਲੋਬਿਨ ਘੱਟ ਹੋ ਜਾਂਦਾ ਹੈ ਤੇ ਸਰੀਰ ਦੀ ਗਰਮੀ ਸੰਭਾਲ ਕੇ ਰੱਖਣ ਦੀ ਸਮਰੱਥਾ ਘਟ ਜਾਂਦੀ ਹੈ। ਤਾਂ ਕੀ ਕਰੀਏ, ਇਹਨਾਂ ਗੱਲਾਂ ਦਾ ਵੀ ਤੁਹਾਨੂੰ ਜ਼ਰੂਰ ਧਿਆਨ ਰੱਖਣਾ ਹੋਏਗਾ। ਤਾਂ ਮਹਿਲਾਵਾਂ ਦੇ ਪੈਰ ਠੰਡੇ ਰਹਿਣਾ ਕਈ ਵਾਰ ਕੁਦਰਤੀ ਹੁੰਦਾ ਹੈ, ਪਰ ਠੀਕ ਦੇਖਭਾਲ ਨਾਲ ਇਸ ਨੂੰ ਆਸਾਨੀ ਦੇ ਨਾਲ ਕਾਬੂ ਕੀਤਾ ਜਾ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਉੱਨੀ ਜਰਾਬਾਂ ਪਾਓ। ਹਰ ਰੋਜ਼ ਹਲਕੀ ਕਸਰਤ ਜਾਂ ਤੁਰਨਾ ਜ਼ਰੂਰੀ ਹੈ। ਗਰਮ ਪਾਣੀ 'ਚ ਪੈਰ ਰੱਖ ਕੇ ਤੁਸੀਂ ਬੈਠ ਸਕਦੇ ਹੋ। ਪੈਰਾਂ ਦੀ ਮਾਲਿਸ਼ ਕਰੋ ਤਾਂ ਕਿ ਖੂਨ ਦਾ ਸਰਕੂਲੇਸ਼ਨ ਵਧੇ ਤੇ ਗਰਮੀ ਮਿਲੇ। ਨਾਲ ਹੀ ਆਇਰਨ, B12 ਤੇ ਥਾਇਰਾਇਡ ਦੀ ਜਾਂਚ ਕਰਾਉਣਾ ਵੀ ਲਾਭਦਾਇਕ ਹੈ। ਤਾਂ ਖਬਰਾਂ ਦੇ ਵਿੱਚ ਇਸ ਦਿੱਤੀ ਗਈ ਸਾਰੀ ਜਾਣਕਾਰੀ ਮੀਡੀਆ ਰਿਪੋਰਟਾਂ ਦੇ ਆਧਾਰਿਤ ਹੈ। ਕਿਸੇ ਵੀ ਸੁਝਾਅ ਨੂੰ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਸੰਬੰਧਿਤ ਮਾਹਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।